ਜੀ ਅੱਜ ਨਿਆਣੇ ਖੇਡਣ ਡਏ ਬਾਂਦਰ ਕਿੱਲਾ ਗਲੀ ਵਾਲੇ। ਚਲੋ ਬਈ, ਹੋ ਜਾ ਸ਼ੁਰੂ। ਓਏ ਆਂਟੀ ਨਾ ਰਗੜ ਦਿਓ। ਹਾਂ, ਬਹਾਨੇ ਨਾਲ ਆਂਟੀ ਕੁੱਟ ਦਿਓ ਤੁਸੀਂ। ਚਲੋ। ਨਹੀਂ ਹੈਗਾ ਕੱਲ੍ਹ ਦਾ, ਅੱਜ ਦਾ। ਹੋ ਜਾਓ, ਹੋ ਜਾਓ, ਹੋ ਜਾਓ ਸ਼ੁਰੂ। ਆ ਲੈ, ਲੈ। ਸਾਲਿਓ, ਤੁਸੀਂ ਇੱਕ ਦੂਜੇ ਪਾਸੇ। ਹੁਣ ਪ੍ਰੀਕਸ਼ਿਤ ਦੀ ਵਾਰੀ ਆ ਗਈ ਹੁਣ। ਲਓ ਜੀ, ਹੁਣ ਪ੍ਰੀਕਸ਼ਿਤ ਕਹਿੰਦਾ, ਹੁਣ ਨਹੀਂ ਮੈਂ ਸੁੱਕਾ ਜਾਣ ਦੇਣਾ, ਕਹਿੰਦਾ ਮੈਂ ਅੱਜ। ਚਲੋ ਬਈ, ਹੋ ਜਾਓ ਸ਼ੁਰੂ, ਹੋ ਜਾਓ, ਹੋ ਜਾਓ। ਆਂਡੇ ਧਿਆਨ ਨਾਲ, ਆਂਡਾ ਨਾ ਤੋੜ ਦੇ ਤੇਰਾ। ਹੋ ਜਾਓ, ਹੋ ਜਾਓ, ਹੋ ਜਾਓ। ਆਹ ਜਿਹੜਾ ਪੀਲਾ, ਆਹ ਕੜ੍ਹੀ ਵਾਲੇ ਦੇ ਪਹਿਲਾਂ ਛਿੱਤਰ ਮਾਰੋ ਪਹਿਲਾਂ। ਆਹ ਕੜ੍ਹੀ ਚ ਕਰਨ ਨਹਾ ਕੇ ਆਇਆ ਆ। ਇਹਦੇ ਹੀ ਪੈਣੀ ਆ ਜਿਸ ਹਿਸਾਬ ਨਾਲ ਮੂਹਰੇ ਹੋਣ ਡਿਆ।
ਮੈਂ ਤੁਹਾਨੂੰ ਪਹਿਲਾਂ ਹੀ ਜਗ੍ਹਾ ਉੱਥੇ ਜਾ ਬੈਠ ਕੇ ਥੱਲੇ। ਯਾਰ ਕੀ ਆ?
ਹੋ ਜਾਓ ਮੂਹਰੇ ਹੁਣ।
ਓਹ, ਆਪਾਂ ਚੱਲ ਜਾਣਾ।
ਪਿੱਛੇ, ਪਿੱਛੇ।
ਮਾਰੀ ਵੱਡੀ ਚੱਕਰ ਕੱਢ।
ਉਹ ਆ ਗਈ।
ਮੈਨੂੰ ਦੇ ਦੇ ਯਾਰ ਛੋਟੀ ਚੱਪਲ। ਓ ਪਰੇ ਆ।
ਰੰਗਲੀ ਕੋਠੀ।
ਉਹ ਕਿੱਦਾਂ ਨੱਚੀ।
ਹੋ ਜਾ ਮੂਹਰੇ ਤੂੰ ਵੀ ਹੁਣ, ਹੋ ਮੂਹਰੇ। ਫੇਰ ਹੀ ਪਾ ਲੈਣਾ, ਫੇਰ ਹੀ ਛਿੱਤਰ ਪੈਣੇ ਕਿ ਇਹਦੇ।
ਚੱਲ ਪਿੱਛੇ ਕੱਢ।
ਓ ਯਾਰ, ਜਿਹਨੂੰ ਜੁੱਤੀ ਮਿਲ ਗਈ, ਅੱਗੇ ਆਇਓ। ਬਸ ਮੈਂ ਅੱਗੇ ਆ, ਉਹਨੂੰ ਘੇਰਨਾ ਯਾਰ।
ਆਂਡੇ ਹੁਣ ਏਦਾਂ ਹੀ ਤੇਰੇ ਪੈਣੀ ਜਦੋਂ ਤੂੰ ਥੱਲੇ ਮਾਰਨ ਆ।
ਆਂਡਾ ਭੱਜਣ ਦੇ ਨਾਲ ਰਿਆਣ ਮਾਰੀ ਜਾਂਦਾ।
ਪਾਣੀ ਖਿੱਚ ਕੇ ਮਾਰ।
ਥੱਲੋਂ ਲੱਤ ਤੇ ਮਾਰਿਆ, ਲੱਤ ਮਾਰਿਆ ਕਰ, ਸਾਰੀਆਂ ਚੱਲ ਜਾਂਦੀਆਂ ਆ। ਹਾਂ।
ਜੁੱਤੀਆਂ ਟਨ ਟਨ ਪੈਣੀਆਂ।
ਮੇਰੇ ਨਾਲ ਆ ਯਾਰ, ਨਹੀਂ ਹਟਦੇ।
ਗੇਮ ਪੈਣੀ ਹੁਣ ਤਗੜੀ।
ਅੱਗੇ ਆ ਫਿਰ।
ਓਏ, ਭਾਰੀ ਚੱਪਲ ਕੱਢੋ।
ਥੱਲੇ ਗਾਈ ਲੱਤਾਂ ਤੇ ਵੀ ਪੈਂਦੀਆਂ।
ਗਰੀਬ ਨੇ ਬਣਾਣੀ ਆਪਾਂ। ਨਿਕਲੇ ਤਾਂ। ਕਾਕੇ ਪਿੱਛੇ ਹੋ, ਪਿੱਛੇ।
ਮਾਮੇ ਦਿਖਣੇ, ਜਲਦੀ ਕਰੋ, ਜਲਦੀ।
ਮਾਮੇ ਤੈਨੂੰ ਵੀ ਕਹਾਣੀ ਦੇਖੀ, ਚੱਲ ਤੇਰੀ ਵਾਰੀ ਆ ਗਈ।
ਓਏ।
ਫੜੀ ਯਾਰ ਇੱਕ ਜਣਾ।
ਆਂਡੇ ਜਾ ਲੈ ਗਿਆ।
ਇਹਨੇ ਪੈਰ ਟਾਈਮ ਤੇ ਘੁਮਾ ਲਿਆ ਯਾਰ।
ਮਖਾਣੇ ਫੜਨ ਵਾਲੇ ਆ ਗਏ।
ਭਾਈ ਉੱਧਰ ਵੀ।
ਆਂਡੇ ਧਿਆਨ ਨਾਲ ਸੱਪ ਨਾਲ ਲੜਾ ਲਈ ਓਏ।
ਓ ਭਾਈ।
ਫੜਾ ਇੱਧਰ। ਫੇਰ ਚੱਲੀ ਉੱਧਰ। ਫੜਾ ਇੱਧਰ, ਆ ਵਾਲੀ ਫੜਾ।
ਮੈਂ ਨਹੀਂ ਉਹ ਤੇ
ਫੜਾ ਓਏ।
ਆ ਲੱਗਾ।
ਓਏ ਹੁਣ ਇਹਦੇ ਵੱਜਣੀਆਂ।
ਓਏ ਆ ਫੜਾ ਦੇ, ਆ ਫੜਾ ਦੇ, ਆ ਫੜਾ ਦੇ। ਇਹ ਫੜਾ ਦੇ ਇੱਧਰ।
ਆ ਫੜਨ ਡਿਆ, ਫੜ।
ਮਾਰਨ ਵਾਲੇ ਅਸਤਰ ਦੇ। ਓਏ ਓਏ ਮਾਰਨੀ।
ਮੈਂ ਤੈਨੂੰ ਛੱਡ ਦੇਣਾ ਤੇਰੇ ਅੱਗੇ।
ਕੀ ਕਰਦਾ ਪਿਆ?
ਲਓ ਜੀ, ਅੱਜ ਦਰਿਆ ਅਸੀਂ ਦੋਨੇ ਜਾਣੇ ਪਾਰ ਕਰਦੇ ਆ। ਮੌਸਮ ਚੈੱਕ ਕੀਤਾ ਜਾਵੇ ਅੱਜ ਮੇਰੇ ਵੀਡੀਓ।
ਸਾਰਾ ਰੋਡ ਟੁੱਟ ਗਿਆ ਉਹਦੇ।
ਆਹ ਦੇਖੋ, ਰੋਡ ਹੀ ਸਾਰਾ ਟੁੱਟ ਗਿਆ ਹੀ ਆ। ਆਹ ਦੇਖੋ ਮੌਸਮ, ਓਏ ਹੋਏ ਹੋਏ, ਮੌਸਮ ਨੇ ਤਾਂ ਕਿਆ ਲਹਿਰਾਂ ਬਹਿਰਾਂ ਕੀਤੀਆਂ। ਦੇਖੋ ਬਤਕਾਂ ਘੁੰਮ ਰਹੀਆਂ ਜੀ, ਬਤਕਾਂ, ਬਤਕਾਂ ਨਹੀਂ ਕੀ, ਬਗਲੇ, ਬਗਲੇ, ਬਗਲੇ ਘੁੰਮ ਰਹੇ ਆ ਜੀ। ਸਾਰਾ ਮੌਸਮ ਚੈੱਕ ਕਰੋ ਮੇਰੇ ਵੀਡੀਓ ਅੱਜ। ਦੇਖੋ ਆ, ਓਏ ਹੋਏ ਹੋਏ, ਅੱਜ ਅਸੀਂ ਆਏ ਜਿਮ ਚੱਲੇ ਆ ਜੀ ਅੱਜ। ਅੱਜ ਅਸੀਂ ਦੋ ਛੁੱਟੀਆਂ ਬਾਅਦ ਚੱਲੇ ਅਸੀਂ ਅੱਜ ਜਿਮ। ਤੇ ਆਹ ਦੇਖੋ ਆਸ਼ਿਕ ਲੱਗੇ ਹੋਏ, ਭੂੰਡ ਆਸ਼ਿਕ।
ਆ ਦੇਖੋ ਅੱਜ ਕੱਲ ਤੇ ਆ
ਨਹੀਂ, ਰੋਣ ਕਾਹਤੋਂ ਲੱਗ ਪਿਆ? ਕਹਿੰਦੇ ਅੱਜ ਘੇਰ ਕੇ ਛਿੱਤਰ ਮਾਰੇ।
ਅੱਜ ਕਾਲੇ ਤੋਂ ਲਾਲ ਹੋ ਗਿਆ ਈ। ਕਾਲੇ ਤੋਂ ਲਾਲ ਹੋ
ਆ ਗਿੱਚੀ ਚੈੱਕ ਕਰੋ, ਗਿੱਚੀ, ਇਸਦੀ ਗਿੱਚੀ। ਆ ਦੇਖਿਓ।
ਗਿੱਚੀ, ਉਹ ਪੈਰ ਕਿੱਦਾਂ ਪੈਰ ਦੀ। ਆ ਸਾਰਿਆਂ ਨੇ ਅੱਜ ਭੰਨਿਆ ਇਹਨੂੰ।
ਜੁੱਤੀ ਹੋਣੀ ਅੱਧੇ ਕਿਲੋ ਦੀ ਘੱਟੋ ਘੱਟ।
ਛਿੱਲ ਕਰਾਤੀ ਪੂਰੀ।
ਚਲੋ ਵੀ।
ਆਂਡੇ ਤੂੰ ਵੀ ਮਾਰੀਆਂ ਇਹਦੇ?
ਆ ਜਿਹੜੀ ਡੁਪਲੀਕੇਟ ਜੁੱਤੀ।
ਤੂੰ ਮਾਰੀਆਂ?
ਤੁਹਾਡੇ ਨਾਲੋਂ ਬੜੀ ਭਾਰੀ ਜੁੱਤੀ ਸੀ।
ਹੈਂ? ਨਹੀਂ ਨਹੀਂ, ਅੱਜ ਕਹਿੰਦੇ ਅੱਜ ਫੜ ਕੇ ਛਿੱਤਰ ਮਾਰੇ ਅੱਜ ਇਹਦੇ। ਨਹੀਂ ਆਏ ਨਹੀਂ, ਏਦਾਂ ਨਹੀਂ, ਅੱਜ ਬਹੁਤ ਗਲਤ ਹੋਇਆ ਵੈਸੇ ਤੇਰੇ ਨਾਲ ਅੱਜ, ਹਨਾ? ਤੂੰ ਮਾਰੀਆਂ ਕਿ ਨਹੀਂ?
ਖੇਡੋ ਬੰਦਰ ਕਿੱਲਾ।
ਖੇਡਣਾ ਅੱਜ ਬਾਂਦਰ ਕਿੱਲਾ ਫਿਰ?
ਨਹੀਂ, ਅੱਜ ਦੀ ਇਹ ਉਦਾਸੀ ਆ, ਕੱਲ ਫੇਰ ਆ ਜਾਣਾ ਇਹਨੇ।
ਕੱਲ ਖੇਡਣਾ?
ਹੈਂ? ਅੱਜ ਮਤਲਬ ਕਿ ਅੱਜ ਦੀ ਉਦਾਸੀ ਆ ਹਨਾ, ਠੀਕ ਆ ਨਾ?
ਇਹਦੇ ਹੀ ਵੱਜੀਆਂ।
ਠੀਕ ਆ।
ਮੂੰਹ 'ਚੋਂ ਕੁਛ ਨਿਕਲਣਾ ਹੀ ਨਹੀਂ।
ਮੇਰੇ ਆਪ ਇੰਨੀਆਂ ਵੱਜੀਆਂ, ਮੈਂ ਤਾਂ ਰੋਇਆ ਨਹੀਂ।
ਭਾਈ ਮੈਂ ਵੱਜੀ, ਮੈਂ ਰੋਇਆ ਨਹੀਂ ਬਿਲਕੁਲ।
ਨਹੀਂ, ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਟੈਨਸ਼ਨ ਨਾ ਲੈ, ਤੇਰੇ ਵੀ ਪੈਣੀਆਂ ਅਜੇ, ਤੇਰੇ ਵੀ ਪੈਣੀਆਂ ਅਜੇ।
ਰੋਇਆ ਨਹੀਂ।
ਆਹ ਲੱਗਦਾ, ਆਹ ਦੇ, ਆਹ ਦੇ, ਹੈ ਥੋੜਾ ਗੈਪ ਹੈ ਟੈਂਟ ਦਾ।
ਹਫਤਾ ਇੱਕ ਹੋਰ ਖੇਲਣਾ, ਢਿੱਡ ਅੰਦਰ ਚੱਲ ਜਾਣੀ ਥੋੜੀ ਪਿੱਛੋਂ ਦੀ।
ਮੈਂ ਬਚਾਇਆ ਇਹਨੂੰ।
ਨਹੀਂ, ਅੱਜ ਵੈਸੇ ਨਾ ਸਹੀ ਗੱਲ ਆ, ਤੇਰੇ ਨਾਲ ਅੱਜ ਮਾੜੀ ਹੋਈ ਵੈਸੇ, ਹਨਾ? ਬਹੁਤ ਮਾੜੀ ਹੋਈ। ਵਿਚਾਰੇ ਦੇ ਅੱਖਾਂ 'ਚ ਹਜੇ ਤੱਕ ਅੱਥਰੂ ਨਹੀਂ ਰੁਕਣ ਦੇ।